ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਪਹਿਲਾਂ ਵਾਲੇ ਜਿਹੜੇ ਪਹਿਲਾਂ, ਇਦੋਂ ਪਹਿਲਾਂ ਵਾਲੇ ਪਲਾਨ 'ਚ ਸਰਪੰਚ ਆ ਕੇ ਤੁਰ ਗਏ ਨੇ, ਉਹ ਪੁਲੀਆਂ ਬਣੀਆਂ ਹੋਈਆਂ, ਤਾਂ ਪਾਣੀ ਘਰਾਂ 'ਚ ਦੇਖ ਲਓ। ਇੱਧਰੋਂ ਆ ਮੀਂਹ ਦਾ ਪਾਣੀ ਨਾ ਤਾਂ ਪੁਲੀਆਂ ਖਿੱਚਦੀਆਂ ਨੇ, ਨਾ ਇਹ ਪਾਣੀ ਜਾਂਦਾ। ਚਲੋ ਇਹ ਤਾਂ ਚਲੋ ਗਲੀ 'ਚ ਕੋਈ ਗੱਲ ਨਹੀਂ। ਆਹ ਕੱਲੀ ਮਾਈ ਏ ਵਿਚਾਰੀ, ਅੰਦਰ ਭਰੇ ਪਏ ਨੇ ਉਹਨਾਂ ਦੇ ਜੀ। ਮੰਨ ਲਓ ਕਿ ਰਾਤ ਨੂੰ ਜੇ ਕਿਤੇ ਮੀਂਹ ਆਉਂਦਾ ਹੈ, ਕੋਠੇ ਉੱਤੇ ਡਿੱਗ ਜਾਣਾ, ਤਾਂ ਇੱਥੇ ਸਰਪੰਚ ਜ਼ਿੰਮੇਦਾਰ ਨੇ ਜੀ? ਕੌਣ ਜ਼ਿੰਮੇਦਾਰ ਹੈ? ਜਾਂ ਪਹਿਲਾਂ ਵਾਲਾ ਸਰਪੰਚ ਜ਼ਿੰਮੇਦਾਰ ਹੈ, ਜਾਂ ਹੁਣ ਵਾਲਾ ਸਰਪੰਚ ਜ਼ਿੰਮੇਦਾਰ ਹੈ, ਜਾਂ ਕੋਈ ਮੈਂਬਰ ਜ਼ਿੰਮੇਦਾਰ ਨੇ? ਪੁਲੀਆਂ ਜਿਹੜੀਆਂ ਨੇ, ਪਾਣੀ ਅੰਦਰ ਵੜਿਆ ਪਿਆ ਜੀ। ਇਹ ਆਹ ਪਹਿਲਾ ਬਲਾਕ ਹੈ ਜੀ, ਉਹ ਮੋਟਰ ਮੋਟਰ ਸਾਰਾ ਕੁਝ ਥੱਲੇ ਹੈ ਜੀ। ਆਹ ਦੂਜਾ ਕਮਰਾ ਹੈ, ਉਹ ਤੋਂ ਅੱਗੇ ਤੀਜਾ ਕਮਰਾ ਹੈ, ਪਾਣੀ ਅੰਦਰ ਵੜਿਆ ਪਿਆ। ਆਹ ਤੁਹਾਨੂੰ ਦਿਖਾਈਏ ਪੁਲੀਆਂ।
ਅੱਗੇ ਨਾਲੀ ਬੰਦ ਏ।
ਨਾਲੀਆਂ ਬੰਦ ਨੇ ਤਾਂ ਇਹ ਪਾਣੀ ਜਾਂਦਾ ਨਹੀਂ। ਇਹ ਸਰਪੰਚ ਸੁੱਤੇ ਪਏ ਨੇ ਕੰਨਾਂ 'ਚ ਉਂਗਲਾਂ ਲੈ ਕੇ, ਅੱਖਾਂ ਮੀਟ ਕੇ। ਕਿਉਂ ਸਰਪੰਚਾਂ ਨੇ ਤਾਂ ਪਾ ਲੀਆਂ ਕੋਠੀਆਂ ਉੱਚੀਆਂ ਕਰਕੇ। ਆਹ ਜਿਹੜਾ ਗਰੀਬ ਮਾਤੜ ਏ ਕੋਈ, ਆਹ ਪੁਲੀਆਂ ਬੰਦ ਪਈਆਂ ਨੇ। ਇਹ ਕੌਣ ਖੁਲਵਾਏਗਾ? ਸਰਪੰਚ ਖੁਲਾਣਗੇ ਜਾਂ ਮੈਂਬਰ ਖੁਲਵਾਣਗੇ? ਇਹ ਦੱਸੋ ਜੀ, ਹੱਕ ਬਣਦਾ ਕਿ ਨਹੀਂ ਬਣਦਾ ਜੀ? ਇਹ ਵੀਡੀਓ ਉੱਪਰ ਤੱਕ ਪਹੁੰਚਾਵਾਂਗੇ ਜੀ ਇਹਨੂੰ। ਆਹ ਬੰਦ ਪਈਆਂ ਨੇ ਜਮਾਂ।
ਹਾਂਜੀ।
ਨਾ ਇੱਥੇ ਕੋਈ ਨਾਲੀਆਂ ਕੱਢਣ ਵਾਲਾ ਹੀ ਆਉਂਦਾ ਜਿਹੜਾ ਕੋਈ ਸਾਫ਼ ਕਰ ਜੇ ਇਹਨਾਂ ਨੂੰ। ਹੁਣ ਮੀਂਹ ਹਟ ਗਿਆ ਜੀ, ਹੌਲੀ ਹੌਲੀ ਨਿਕਲੇਗਾ ਪਾਣੀ।
ਬੋਲ ਬੀਬੀ।
ਵੀ ਇਹ ਕੋਠੇ ਡਿੱਗ ਗਏ, ਕੌਣ ਜ਼ਿੰਮੇਵਾਰ ਹੈ? ਮੈਂ ਇਕੱਲੀ ਘਰ ਰਹਿੰਦੀ ਹਾਂ।
ਬੋਲ ਬੀਬੀ।
ਮਾਰਿਆਂ ਦੇ ਹੱਥ।